ਆਪਣਾ ਸਰ ਦਿਖਾ ਦਿਓ। ਕਿਸਾਨ ਭਰਾਵੋ, ਇਹ ਦੇਖ ਰਹੇ ਹੋ ਤੁਸੀਂ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਲਈ ਇੱਕ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ ਹੈ। ਪਹਿਲੋਂ ਅਸੀਂ ਸਲਾਹ ਬਣਾਈ ਸੀ ਵੀ ਟਰਾਲੀ ਦੇ ਵਿੱਚ ਲੈ ਕੇ ਆਵਾਂਗੇ, ਲੇਕਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਵੀ ਜਦੋਂ ਟਰਾਲੀ 'ਚ ਚੜ੍ਹਦੇ ਉਤਰਦੇ ਉਹ ਧੜਕ ਜਦੋਂ ਧਮਕ ਪੈਂਦੀ ਹੈ, ਹਿਲਦੀ ਹੈ ਟਰਾਲੀ, ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਇਸ ਕਰਕੇ ਇਹ ਜਿਹੜਾ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ ਤੇ ਇਸ ਨੂੰ ਬਣਾ ਰਹੇ ਨੇ ਜਸਵਿੰਦਰ ਸਿੰਘ ਜੀ, ਕਾਕਾ ਚਹਿਲ ਤੇ ਨਾਲ ਸਾਡਾ ਵਿਪਨ ਵੀਰ ਤੇ ਨਾਲ ਸਾਥੀ ਮਿਲ ਕੇ ਬੀਕੇਯੂ ਸਿੱਧੂਪੁਰ ਏਕਤਾ ਦੇ ਯੋਧੇ, ਜਿਨ੍ਹਾਂ ਨੇ ਪਹਿਲੋਂ ਵੀ ਜਿਹੜਾ ਵੱਡਾ ਟੈਂਟ ਬਣਾਇਆ ਸੀ, ਜਿਹੜਾ ਸ਼ੈੱਡ ਬਣਾਇਆ ਸੀ, ਉਹ ਬਣਾਇਆ ਤੇ ਇਹ ਬਣਾਇਆ। ਤੇ ਉਮੀਦ ਕਰਦੇ ਰਾਤ ਨੂੰ ਇਹ ਪੂਰਾ ਬਣ ਜਾਊਗਾ ਤੇ ਕੱਲ ਨੂੰ ਕੱਲ ਦੁਪਹਿਰ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਸ ਟੈਂਟ 'ਚ ਲਿਆਂਦਾ ਜਾਊਗਾ, ਤਾਂ ਕਿ ਧੁੱਪ ਦੇ ਵਿੱਚ ਵੀ ਉਹਨਾਂ ਨੂੰ ਬਾਹਰ ਧੁੱਪ 'ਚ ਬਾਹਰ ਕੱਢਣਾ ਪਵੇ ਜਾਂ ਅੰਦਰ ਕਰਨਾ ਪਵੇ ਜਾਂ ਕੋਈ ਵੀ। ਇਹਦੇ ਨਾਲ ਇਹਦੇ ਵਿੱਚ ਬਾਥਰੂਮ ਸਾਰਾ ਸੁਵਿਧਾ ਵਿੱਚ ਬਣਾ ਕੇ ਇਹਨੂੰ ਕੱਲ ਤੱਕ ਤਿਆਰ ਕੀਤਾ ਜਾਊਗਾ। ਇਹ ਜਿਹੜਾ ਟੈਂਟ ਬਣ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੱਲ ਨੂੰ ਇਸ ਟੈਂਟ ਦੇ ਵਿੱਚ ਆਉਣਗੇ ਤੇ ਇਹਨੂੰ ਬਣਾਉਣ ਵਾਲੇ ਵੀ ਸਾਡੇ ਜਿਹੜੇ ਇੱਥੋਂ ਦੇ ਕਿਸਾਨ ਵੀਰ ਨੇ, ਬੀਕੇਯੂ ਇੱਕ ਸਿੱਧਾਪੁਰ ਦੇ ਯੋਧੇ ਨੇ, ਉਹ ਬਣਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।